ਇਹ ਮੁੱਦੇ ਨੂੰ ਕਿਵੇਂ ਵੇਖ ਰਹੇ ਹੋ? ਸਰਕਾਰ ਕਹਿੰਦੀ ਪਾਲਿਸੀਆਂ ਬੜੀਆਂ ਵਧੀਆ ਨੇ, ਆਮ ਲੋਕ ਕਹਿ ਰਹੇ ਨੇ ਵੀ ਸਾਡੀਆਂ ਜ਼ਮੀਨਾਂ ਤੇ ਡਾਕਾ ਦਿਨ ਦਿਹਾੜੇ ਮਾਰਿਆ ਜਾ ਰਿਹਾ। ਤੁਸੀਂ ਇਹ ਸਾਰੇ ਮੁੱਦੇ ਨੂੰ ਕਿਵੇਂ ਵੇਖ ਰਹੇ ਹੋ?
ਜਿਹੜੇ ਸਾਡੇ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਸਿੰਘ ਮਾਨ, ਇਹ ਆਪਣੇ ਦਿਲ ਤੇ ਹੱਥ ਰੱਖ ਕੇ ਇੱਕ ਵਾਰੀ ਕਹਿ ਦੇਣ ਕਿ ਜਦੋਂ ਪਹਿਲੀਆਂ ਸਰਕਾਰਾਂ ਇਹ Land Pooling Policy ਲੈ ਕੇ ਆਈਆਂ ਸੀ ਤਾਂ ਇਹ ਉਹਦੇ ਤੇ ਕੀ ਬੋਲਦੇ ਸੀ?
ਜੀ। ਹੂੰ ਹੂੰ ਹੂੰ
ਸਿਰਫ ਦਿਲ ਤੇ ਹੱਥ ਰੱਖ ਕੇ ਇੱਕ ਵਾਰੀ ਕੈਮਰੇ ਸਾਹਮਣੇ ਕਹਿ ਦੇਣ ਕਿ ਉਹ ਚੀਜ਼ ਦਾ ਮੈਂ ਪਹਿਲਾਂ ਵਿਰੋਧ ਨਹੀਂ ਕਰਦਾ ਰਿਹਾ, ਤੇ ਅੱਜ ਉਹੀ ਪਾਲਿਸੀ ਸਾਡੇ ਪੰਜਾਬ ਦੇ ਲੋਕਾਂ ਤੇ ਕੇਜਰੀਵਾਲ ਦੇ ਕਹਿਣ ਤੇ ਥੋਪੀ ਜਾ ਰਹੀ।
ਹੂੰ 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 ਹੂੰ
ਕਿਉਂ ਥੋਪੀ ਜਾ ਰਹੀ ਆ? ਕਿਉਂਕਿ ਸਾਲ ਡੇਢ ਸਾਲ ਬਾਅਦ ਇਹਨਾਂ ਦੀ ਸਰਕਾਰ ਜਾਣ ਵਾਲੀ ਆ।
ਹੂੰ
ਇਹਨਾਂ ਦਾ ਇਹ ਇਰਾਦਾ ਕਿ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਹੜੱਪ ਕੇ ਅਸੀਂ ਸਾਈਡ ਤੇ ਹੋ ਜਾਣਾ ਆ, ਜਿਹੜਾ ਜਿੰਨੀ ਇਨਕਮ ਆ ਉਹ ਸਾਡੀਆਂ ਜੇਬਾਂ 'ਚ ਆ ਜੂ।
ਹੂੰ ਹੂੰ ਹੂੰ
15 ਸਾਲ ਪਹਿਲਾਂ ਜਦੋਂ ਮੋਹਾਲੀ ਦੇ ਵਿੱਚ ਲੈਂਡ ਪੂਲਿੰਗ ਸਕੀਮ ਇਹਨਾਂ ਨੇ ਲਿਆਂਦੀ, ਗੁਰਦੁਆਰਾ ਅੰਬ ਸਾਹਿਬ ਦੇ ਨਾਲ ਤੁਸੀਂ ਇੱਕ ਜਗ੍ਹਾ ਦੇਖੀ ਹੋਣੀ, 5 ਏਕੜ ਜਗ੍ਹਾ ਖਾਲੀ ਪਈ ਸੀ।
ਜੀ। ਬਿਲਕੁਲ ਬਿਲਕੁਲ।
ਪਿਛਲੇ ਦਿਨੀ ਕੀ ਹੋਇਆ ਕਿ ਉਹਦੇ ਚਾਰ ਚੁਫੇਰੇ ਚਾਦਰਾਂ ਲਾ ਦਿੱਤੀਆਂ ਗਈਆਂ ਨੀਲੇ ਰੰਗ ਦੀਆਂ।
ਅੱਛਾ।
ਜਦੋਂ ਉਹ ਚੀਜ਼ ਦੀ ਅਸੀਂ ਜਾਣਕਾਰੀ ਲੈਣੀ ਚਾਹੀ ਵੀ ਇਹ ਕੀ ਚੱਕਰ ਹੈ, ਕਿਉਂ ਹੋ ਰਿਹਾ, ਤਾਂ ਸਾਨੂੰ ਇੱਕ ਬੁੱਧੀਜੀਵੀ ਨੇ ਦੱਸਿਆ ਕਿ ਇਹ ਜ਼ਮੀਨ ਵੀ ਕਿਸੇ ਕਿਸਾਨ ਦੀ ਸੀ ਕਿਸੇ ਦਿਨ।
ਹੂੰ ਓਕੇ।
ਉਸ ਸਮੇਂ ਦੇ ਵਿੱਚ ਉਹਨਾਂ ਨੇ 5 ਕਰੋੜ ਜਾਂ 6 ਕਰੋੜ ਰੁਪਈਆ ਦੇ ਕੇ ਸਰਕਾਰ ਨੇ ਲੈ ਲਈ।
ਹੂੰ
ਅੱਜ ਉਹ ਜ਼ਮੀਨ ਪਤਾ ਕਿੰਨੇ ਦੀ ਵਿਕੀ ਜੀ?
ਹੂੰ
ਇੱਕ ਕਿੱਲਾ 1 ਅਰਬ 6 ਕਰੋੜ ਦਾ।
ਅੱਛਾ।
ਜੀ ਸਰ।
ਹੂੰ
ਤੇ ਸਾਡੇ ਕਿਸਾਨ ਤੋਂ ਲਈ ਉਹ 5 ਕਰੋੜ ਦੀ। ਤੇ ਤਹਿਸੀਲਦਾਰਾਂ ਨੂੰ ਇਹ ਆਰਡਰ ਕਰਤੇ ਨੇ ਕਿ ਜਿਹੜੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਆ ਰਹੀਆਂ ਨੇ ਉਹਨਾਂ ਨੂੰ ਇਹ ਆਰਡਰ ਕਰ ਦਿਓ ਕਿ ਤੁਸੀਂ ਜ਼ਮੀਨ ਸਿਰਫ ਖੇਤੀ ਕਰ ਸਕਦੇ ਹੋ, ਨਾ ਇਹਨੂੰ ਵੇਚ ਸਕਦੇ ਹੋ, ਨਾ ਕਿਸੇ ਹੋਰ ਕੰਮ ਵਾਸਤੇ, ਨਾ ਲਿਮਟ ਬਣਾ ਸਕਦੇ ਹੋ, ਨਾ ਹੀ ਕੋਈ ਪ੍ਰੋਜੈਕਟ ਉਹਦੇ ਚ ਲਾ ਸਕਦੇ ਹੋ।
ਹੂੰ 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 ਲਿਮਟ ਬਣਾ ਸਕਦੇ ਹੋ। ਹੂੰ ਹੂੰ
ਵੀ ਜਿੰਨੀ ਦੇਰ ਅਸੀਂ ਇਹਨੂੰ ਅਕਵਾਇਰ ਕਰਕੇ ਤੁਹਾਡੇ ਪੈਸੇ ਨਹੀਂ ਦੇ ਦਿੰਦੇ, ਓਨਾ ਚਿਰ ਤੁਸੀਂ ਕੋਈ ਵੀ ਚੀਜ਼ ਉੱਤੇ ਕਰ ਨਹੀਂ ਸਕਦੇ।
ਹੂੰ ਕੰਸਟਰਕਸ਼ਨ ਕੋਈ ਕੋਠਾ ਵੀ ਨਹੀਂ ਪਾ ਸਕਦੇ।
ਮੈਂ ਕਹਿੰਦਾ ਇੱਕ ਕਮਰਾ ਵੀ ਨਹੀਂ ਪਾ, ਚੌਂਕਾ ਨਹੀਂ ਬਣਾ ਸਕਦਾ ਉਹ ਜ਼ਮੀਨ ਦੇ ਵਿੱਚ। ਆਰਡਰ ਕੱਢ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ।
ਹੂੰ ਹੂੰ
ਇਦਾਂ ਹੀ ਪੰਜਾਬ ਦੇ ਸਾਰੇ ਤਹਿਸੀਲਦਾਰਾਂ ਨੂੰ ਇਹ ਆਰਡਰ ਕੱਢੇ ਜਾਣਗੇ ਕਿ ਜਿੰਨੀਆਂ ਜ਼ਮੀਨਾਂ ਸਾਡੇ ਕਿਸਾਨਾਂ ਦੀਆਂ 65,000 ਏਕੜ ਮੂੰਹ ਨਾਲ ਕਹਿ ਦੇਣਾ।
ਹੂੰ ਹੂੰ ਹੂੰ
ਪਹਿਲਾਂ ਇਹਨਾਂ ਨੇ ਜਿਹੜੇ ਆ ਰੋਡ ਕੱਢੇ ਨੇ ਭਾਰਤਮਾਲਾ ਪ੍ਰੋਜੈਕਟ, ਉਹਦੇ ਵਿੱਚ ਅੱਧਿਓਂ ਜ਼ਿਆਦੀਆਂ ਜ਼ਮੀਨਾਂ ਤਾਂ ਸਾਡੇ ਜ਼ਿਮੀਂਦਾਰਾਂ ਦੀ ਇਹ ਖਾ ਗਏ, ਰੋਡ ਖਾ ਗਏ ਨੇ।
ਹਾਂਜੀ ਜੀ।
ਰਹਿੰਦਾ ਹੁਣ Land Pooling Policy ਜਿਹੜੀ ਇਹਨੇ ਖਾ ਜਾਣੀਆਂ ਨੇ।
ਹੂੰ ਵੀ ਖੇਤੀ ਪ੍ਰਧਾਨ ਸੂਬਾ ਫਿਰ ਕਹਿਣ ਮਾਤਰ ਹੀ ਰਹਿ ਗਿਆ।
ਪਿੱਛੇ ਸਾਡੇ ਕੋਲ ਕੀ ਰਹਿ ਜਾਣਾ ਆ? ਮੈਂ ਕਹਿੰਦਾ ਕਹਿਣ ਮਾਤਰ ਹੀ ਰਹਿ ਜਾਣਾ। ਸਾਡੇ ਲੋਕਾਂ ਨੇ ਇੱਥੇ ਰੇਹੜੀਆਂ ਲਾਉਣੀਆਂ, ਤੁਸੀਂ ਦੇਖਿਓ ਕਿ ਭਈਆਂ ਨੂੰ ਫਲੈਟ ਦੇਣੇ ਆ ਵੋਟਾਂ ਲੈਣ ਦੀ ਖਾਤਰ, ਉਹਨਾਂ ਦੇ ਹੱਥ ਵੱਢ ਲੈਣੇ ਆ, ਵੱਢ ਕੇ ਹੱਥ ਉਹਨਾਂ ਦੀਆਂ ਵੋਟਾਂ ਫਿਰ ਜਿੱਥੇ ਕਿਹਾ ਕਰਨਗੇ ਉੱਥੇ ਪਿਆ ਕਰਨਗੀਆਂ।
ਹੂੰ ਹੂੰ ਓਕੇ।
ਤੇ ਮੈਂ ਤੁਹਾਨੂੰ ਇੱਕ ਆਪਣੀ ਗੱਲ ਦੱਸਦਾ, ਮੋਹਾਲੀ ਦੇ ਵਿੱਚ ਅਸੀਂ ਇੱਕ ਦਿਨ ਸਾਡੇ ਦੋਸਤ ਨੇ ਫਲੈਟ ਲੈਣਾ ਸੀ, ਅਸੀਂ ਚਾਰ ਜਣੇ ਤੁਹਾਡੇ ਵਰਗੇ ਸਰਦਾਰ ਸੀਗੇ, ਜਿਵੇਂ ਬਾਪੂ ਜੀ ਦਾ ਲਾੜਾ ਹੈ, ਅਸੀਂ ਗਏ, ਉਹਨਾਂ ਨੇ ਕਿਤੇ ਪਹਿਲਾਂ ਦੇਖ ਕੇ ਆਂਦਾ ਤੇ ਮੈਨੂੰ ਕਹਿੰਦੇ ਵੀ ਆਜੋ ਆਪਾਂ ਫਲੈਟ ਦੇਖ ਆਈਏ।
ਹੂੰ ਹੂੰ
ਅਸੀਂ ਕੁੰਡਾ ਖੜਕਾਇਆ, ਇੱਕ ਭਈਏ ਦੀ ਮੈਸੇਜ ਆਈ, ਭਈਆ ਰਾਣੀ ਜਿਹਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਹਾਂ। ਉਹਨੂੰ ਕਹਿੰਦੇ ਜੀ ਫਲੈਟ ਦੇਖਿਆ ਸੀ ਵੀ ਲੈਣਾ ਆ।
ਹੂੰ ਹੂੰ
ਕਹਿੰਦੇ ਵੀ ਕਿੰਨੇ ਲੈਣਾ? ਉਹ ਅੰਕਲ ਕਹਿੰਦੇ ਵੀ ਮੈਂ ਤੇ ਮੇਰੇ ਪਰਿਵਾਰ ਨੇ ਰਹਿਣਾ।
ਹੂੰ
ਉਹ ਕਹਿੰਦੀ ਸਰਦਾਰਾਂ ਨੂੰ ਫਲੈਟ ਨਹੀਂ ਦੇਵਾਂ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪਣੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ। ਅੱਜ ਮੁੱਦਾ ਜਿਹੜਾ ਸੋਸ਼ਲ ਮੀਡੀਆ ਤੇ ਬੜਾ ਹੀ ਗਰਮਾਇਆ ਹੋਇਆ ਹੈ, ਲੈਂਡ ਪੂਲਿੰਗ ਦਾ। ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਨੂੰ ਹਥਿਆਇਆ ਜਾ ਰਿਹਾ ਹੈ ਸਰਕਾਰਾਂ ਵੱਲੋਂ, ਮੌਕੇ ਦੀਆਂ ਸਰਕਾਰਾਂ ਵੱਲੋਂ। ਖੈਰ, ਜਦੋਂ ਇਹੋ ਹੀ ਆਮ ਆਦਮੀ ਪਾਰਟੀ ਜਾਂ Bhagwant Mann member of parliament ਸਨ, ਉਹ ਇਸ ਪਾਲਿਸੀ ਦਾ ਵਿਰੋਧ ਵੀ ਕਰਦੇ ਰਹੇ ਨੇ। ਅੱਜ ਉਹਨਾਂ ਦੀਆਂ ਜਿਹੜੀਆਂ ਨੇ ਵੀਡੀਓ ਕਲਿੱਪ ਜਿਹੜੇ ਨੇ, ਉਹ ਵੀ ਸੋਸ਼ਲ ਮੀਡੀਆ ਤੇ ਬੜੇ ਹੀ ਗਰਮਾਏ ਹੋਏ ਨੇ। ਸੋ ਸਾਡੇ ਨਾਲ ਸੂਬਾ ਪ੍ਰਧਾਨ ਸੁਖ ਗਿੱਲ ਮੋਗਾ ਜੀ ਸਾਡੇ ਨਾਲ ਨੇ, ਜਿਹੜੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਬੜੇ ਸਰਗਰਮ ਨੇ। ਸੋ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਤੇ ਗਿੱਲ ਸਾਹਿਬ ਦਾ ਸਵਾਗਤ ਹੈ ਜੀ। ਗਿੱਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਸੀਂ।
ਨਹੀਂ, ਧੰਨਵਾਦ ਤੁਹਾਡਾ ਜੀ। ਤੁਸੀਂ, ਮੈਂ ਵੇਖਦਾ ਵੀ ਤੁਸੀਂ ਹਮੇਸ਼ਾ ਸਰਗਰਮ ਰਹਿੰਦੇ ਹੋ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਦੀ ਗੱਲ ਕਰੀਏ, ਹੋਰ ਵੀ ਪੰਜਾਬ ਦੇ ਬੇਅੰਤ ਮੁੱਦੇ ਨੇ, ਪਰ ਆਹ ਜਿਹੜਾ ਅੱਜ ਮੁੱਦਾ ਚੱਲ ਰਿਹਾ ਹੈ, ਇਹ ਮੁੱਦੇ ਨੂੰ ਕਿਵੇਂ ਵੇਖ ਰਹੇ ਹੋ?
ਜੀ ਜੀ,
ਸਰਕਾਰ ਕਹਿੰਦੀ ਪਾਲਿਸੀਆਂ ਬੜੀਆਂ ਵਧੀਆ ਨੇ, ਆਮ ਲੋਕ ਕਹਿ ਰਹੇ ਨੇ ਵੀ ਸਾਡੀਆਂ ਜ਼ਮੀਨਾਂ ਤੇ ਡਾਕਾ ਦਿਨ ਦਿਹਾੜੇ ਮਾਰਿਆ ਜਾ ਰਿਹਾ। ਤੁਸੀਂ ਇਹ ਸਾਰੇ ਮੁੱਦੇ ਨੂੰ ਕਿਵੇਂ ਵੇਖ ਰਹੇ ਹੋ?
ਜਿਹੜੇ ਸਾਡੇ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਸਿੰਘ ਮਾਨ, ਇਹ ਆਪਣੇ ਦਿਲ ਤੇ ਹੱਥ ਰੱਖ ਕੇ ਇੱਕ ਵਾਰੀ ਕਹਿ ਦੇਣ ਕਿ ਜਦੋਂ ਪਹਿਲੀਆਂ ਸਰਕਾਰਾਂ ਇਹ Land Pooling Policy ਲੈ ਕੇ ਆਈਆਂ ਸੀ ਤਾਂ ਇਹ ਉਹਦੇ ਤੇ ਕੀ ਬੋਲਦੇ ਸੀ?
ਜੀ। ਹੂੰ ਹੂੰ ਹੂੰ
ਸਿਰਫ ਦਿਲ ਤੇ ਹੱਥ ਰੱਖ ਕੇ ਇੱਕ ਵਾਰੀ ਕੈਮਰੇ ਸਾਹਮਣੇ ਕਹਿ ਦੇਣ ਕਿ ਉਹ ਚੀਜ਼ ਦਾ ਮੈਂ ਪਹਿਲਾਂ ਵਿਰੋਧ ਨਹੀਂ ਕਰਦਾ ਰਿਹਾ, ਤੇ ਅੱਜ ਉਹੀ ਪਾਲਿਸੀ ਸਾਡੇ ਪੰਜਾਬ ਦੇ ਲੋਕਾਂ ਤੇ ਕੇਜਰੀਵਾਲ ਦੇ ਕਹਿਣ ਤੇ ਥੋਪੀ ਜਾ ਰਹੀ।
ਹੂੰ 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 ਹੂੰ
ਕਿਉਂ ਥੋਪੀ ਜਾ ਰਹੀ ਆ? ਕਿਉਂਕਿ ਸਾਲ ਡੇਢ ਸਾਲ ਬਾਅਦ ਇਹਨਾਂ ਦੀ ਸਰਕਾਰ ਜਾਣ ਵਾਲੀ ਆ।
ਹੂੰ
ਇਹਨਾਂ ਦਾ ਇਹ ਇਰਾਦਾ ਕਿ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਹੜੱਪ ਕੇ ਅਸੀਂ ਸਾਈਡ ਤੇ ਹੋ ਜਾਣਾ ਆ, ਜਿਹੜਾ ਜਿੰਨੀ ਇਨਕਮ ਆ ਉਹ ਸਾਡੀਆਂ ਜੇਬਾਂ 'ਚ ਆ ਜੂ।
ਹੂੰ ਹੂੰ ਹੂੰ
ਪੁੱਡਾ ਦੇ ਅਧੀਨ ਹੁਣ ਕੱਲ ਵੀ ਅਕਾਲੀ ਦਲ ਵੀ ਧਰਨੇ ਲਾ ਰਿਹਾ, ਕਾਂਗਰਸ ਵੀ ਧਰਨੇ ਲਾ ਰਹੀ, ਕਿਸਾਨ ਜਥੇਬੰਦੀਆਂ ਵੀ ਧਰਨੇ ਲਾ ਰਹੀਆਂ, ਪਰ ਸਾਡਾ ਕੱਲ ਨੂੰ 30 ਜੁਲਾਈ ਨੂੰ ਟਰੈਕਟਰ ਮਾਰਚ ਆ ਪੂਰੇ ਪੰਜਾਬ ਦੇ ਵਿੱਚ, ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆ।
ਕੀ ਬਾਤ ਹੈ। ਹੂੰ
ਅਸੀਂ ਇਸ ਪਾਲਿਸੀ ਦਾ ਡਟ ਕੇ ਵਿਰੋਧ ਕਰਦੇ। ਕਿਉਂ ਕਰਦੇ ਆ?
ਹੂੰ
ਕਿਉਂਕਿ 15 ਸਾਲ ਪਹਿਲਾਂ ਜਦੋਂ ਮੋਹਾਲੀ ਦੇ ਵਿੱਚ ਲੈਂਡ ਪੂਲਿੰਗ ਸਕੀਮ ਇਹਨਾਂ ਨੇ ਲਿਆਂਦੀ, ਗੁਰਦੁਆਰਾ ਅੰਬ ਸਾਹਿਬ ਦੇ ਨਾਲ ਤੁਸੀਂ ਇੱਕ ਜਗ੍ਹਾ ਦੇਖੀ ਹੋਣੀ, 5 ਏਕੜ ਜਗ੍ਹਾ ਖਾਲੀ ਪਈ ਸੀ।
ਜੀ, ਬਿਲਕੁਲ ਬਿਲਕੁਲ ਜੀ।
ਪਿਛਲੇ ਦਿਨੀ ਕੀ ਹੋਇਆ ਕਿ ਉਹਦੇ ਚਾਰ ਚੁਫੇਰੇ ਚਾਦਰਾਂ ਲਾ ਦਿੱਤੀਆਂ ਗਈਆਂ ਨੀਲੇ ਰੰਗ ਦੀਆਂ।
ਅੱਛਾ।
ਜਦੋਂ ਉਹ ਚੀਜ਼ ਦੀ ਅਸੀਂ ਜਾਣਕਾਰੀ ਲੈਣੀ ਚਾਹੀ ਵੀ ਇਹ ਕੀ ਚੱਕਰ ਆ, ਕਿਉਂ ਹੋ ਰਿਹਾ, ਤਾਂ ਸਾਨੂੰ ਇੱਕ ਬੁੱਧੀਜੀਵੀ ਨੇ ਦੱਸਿਆ ਕਿ ਇਹ ਜ਼ਮੀਨ ਵੀ ਕਿਸੇ ਕਿਸਾਨ ਦੀ ਸੀ ਕਿਸੇ ਦਿਨ।
ਹੂੰ ਓਕੇ।
ਉਸ ਸਮੇਂ ਦੇ ਵਿੱਚ ਉਹਨਾਂ ਨੇ 5 ਕਰੋੜ ਜਾਂ 6 ਕਰੋੜ ਰੁਪਈਆ ਦੇ ਕੇ ਸਰਕਾਰ ਨੇ ਲੈ ਲਈ।
ਹੂੰ
ਅੱਜ ਉਹ ਜ਼ਮੀਨ ਪਤਾ ਕਿੰਨੇ ਦੀ ਵਿਕੀ ਜੀ?
ਹੂੰ
ਇੱਕ ਕਿੱਲਾ 1 ਅਰਬ 6 ਕਰੋੜ ਦਾ।
ਅੱਛਾ।
ਜੀ ਸਰ।
ਹੂੰ
ਤੇ ਸਾਡੇ ਕਿਸਾਨ ਤੋਂ ਲਈ ਉਹ 5 ਕਰੋੜ ਦੇ ਵਿੱਚ।
ਹੂੰ
ਦੇਖੋ, ਸਾਡੇ ਨਾਲ ਹੋਣਾ ਇਹੀ ਆ, ਮੋਗਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਜਿੰਨੇ ਵੀ ਪੰਜਾਬ ਦੇ ਵੱਡੇ ਸ਼ਹਿਰ ਨੇ, ਉਹਨਾਂ ਦੇ ਨਾਲ ਨਾਲ ਲੱਗਦੀ ਜਿਹੜੀ 65,000 ਏਕੜ ਜ਼ਮੀਨ ਬਿਨਾਂ ਦੱਸੇ ਤੋਂ ਸਾਡੇ ਕਿਸਾਨਾਂ ਨੂੰ ਐਕਵਾਇਰ ਕੀਤੀ ਜਾ ਰਹੀ ਆ।
ਹੂੰ ਹੂੰ
ਸੁੱਤਿਆਂ ਪਿਆਂ ਤੋਂ ਇਹਨਾਂ ਨੇ ਜਿਹੜੀਆਂ ਉਹ ਪਾਲਿਸੀ ਬਣਾਤੀ, ਲੋਕਾਂ ਦੇ ਸੁੱਤਿਆਂ ਪਿਆਂ ਤੋਂ ਦਿਨੇ ਲਿਆ ਕੇ ਉੱਪਰ ਥੋਪਤੀ ਕਿ ਤੁਹਾਡੀ ਜ਼ਮੀਨ ਆ ਜਿਹੜੀ ਉਹ ਅਸੀਂ ਲੈ ਰਹੇ।
ਪਰ ਇੱਕ ਪਾਸੇ ਸਟੇਜਾਂ ਤੇ ਕਹਿ ਰਹੇ ਨੇ ਵੀ ਇਹ ਇਹਨਾਂ ਦੀ ਮਰਜ਼ੀ ਹੈ ਵੀ ਜ਼ਮੀਨ ਦੇਣੀ ਹੈ ਕਿ ਨਹੀਂ ਦੇਣੀ, ਉਹਨੂੰ ਕਿਵੇਂ ਵੇਖਦੇ ਹੋ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਕੋਈ ਮਰਜ਼ੀ ਨਹੀਂ ਹੈ। ਪਿਛਲੇ ਦਿਨੀ ਇਹਨਾਂ ਨੇ ਜਗਰਾਉਂ ਜ਼ਿਲ੍ਹੇ ਦੇ ਵਿੱਚ, ਜਿਹੜਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਗਰਾਉਂ ਏਰੀਆ ਪੈਂਦਾ, ਉੱਥੇ ਤਹਿਸੀਲਦਾਰਾਂ ਨੂੰ ਇਹ ਆਰਡਰ ਕਰਤੇ ਨੇ ਕਿ ਜਿਹੜੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਆ ਰਹੀਆਂ ਨੇ ਉਹਨਾਂ ਨੂੰ ਇਹ ਆਰਡਰ ਕਰ ਦਿਓ ਕਿ ਤੁਸੀਂ ਜ਼ਮੀਨ ਸਿਰਫ ਖੇਤੀ ਕਰ ਸਕਦੇ ਹੋ, ਨਾ ਇਹਨੂੰ ਵੇਚ ਸਕਦੇ ਹੋ, ਨਾ ਕਿਸੇ ਹੋਰ ਕੰਮ ਵਾਸਤੇ, ਨਾ ਲਿਮਟ ਬਣਾ ਸਕਦੇ ਹੋ, ਨਾ ਹੀ ਕੋਈ ਪ੍ਰੋਜੈਕਟ ਉਹਦੇ ਚ ਲਾ ਸਕਦੇ ਹੋ।
ਲਿਮਟ ਬਣਾ ਸਕਦੇ ਹੋ।
ਵੀ ਜਿੰਨੀ ਦੇਰ ਅਸੀਂ ਇਹਨੂੰ ਅਕਵਾਇਰ ਕਰਕੇ ਤੁਹਾਡੇ ਪੈਸੇ ਨਹੀਂ ਦੇ ਦਿੰਦੇ, ਓਨਾ ਚਿਰ ਤੁਸੀਂ ਕੋਈ ਵੀ ਚੀਜ਼ ਉੱਤੇ ਕਰ ਨਹੀਂ ਸਕਦੇ।
ਵੀ ਕੰਸਟਰਕਸ਼ਨ ਕੋਈ ਕੋਠਾ ਵੀ ਨਹੀਂ ਪਾ ਸਕਦੇ ਤੁਸੀਂ।
ਮੈਂ ਕਹਿੰਦਾ ਇੱਕ ਕਮਰਾ ਵੀ ਨਹੀਂ ਪਾ, ਚੌਂਕਾ ਨਹੀਂ ਬਣਾ ਸਕਦਾ ਉਹ ਜ਼ਮੀਨ ਦੇ ਵਿੱਚ। ਆਰਡਰ ਕੱਢ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ। ਇਦਾਂ ਹੀ ਪੰਜਾਬ ਦੇ ਸਾਰੇ ਤਹਿਸੀਲਦਾਰਾਂ ਨੂੰ ਇਹ ਆਰਡਰ ਕੱਢੇ ਜਾਣਗੇ ਤੇ ਜਿੰਨੀਆਂ ਜ਼ਮੀਨਾਂ ਸਾਡੇ ਕਿਸਾਨਾਂ ਦੀਆਂ 65,000 ਏਕੜ ਮੂੰਹ ਨਾਲ ਕਹਿ ਦੇਣਾ। ਪਹਿਲਾਂ ਇਹਨਾਂ ਨੇ ਜਿਹੜੇ ਆ ਰੋਡ ਕੱਢੇ ਨੇ, ਭਾਰਤਮਾਲਾ ਪ੍ਰੋਜੈਕਟ, ਉਹਦੇ ਵਿੱਚ ਅੱਧਿਓਂ ਜ਼ਿਆਦੀਆਂ ਜ਼ਮੀਨਾਂ ਤਾਂ ਸਾਡੇ ਜ਼ਿਮੀਂਦਾਰਾਂ ਦੀ ਇਹ ਖਾ ਗਏ, ਰੋਡ ਖਾ ਗਏ ਨੇ।
ਹਾਂਜੀ ਜੀ।
ਰਹਿੰਦਾ ਹੁਣ Land Pooling Policy ਜਿਹੜੀ ਇਹਨੇ ਖਾ ਜਾਣੀਆਂ ਨੇ, ਪਿੱਛੇ ਸਾਡੇ ਕੋਲ ਕੀ ਰਹਿ ਜਾਣਾ ਆ?
ਵੀ ਖੇਤੀ ਪ੍ਰਧਾਨ ਸੂਬਾ ਫਿਰ ਕਹਿਣ ਮਾਤਰ ਹੀ ਰਹਿ ਗਿਆ।
ਮੈਂ ਕਹਿੰਦਾ ਕਹਿਣ ਮਾਤਰ ਹੀ ਰਹਿ ਜਾਣਾ। ਸਾਡੇ ਲੋਕਾਂ ਨੇ ਇੱਥੇ ਰੇਹੜੀਆਂ ਲਾਉਣੀਆਂ, ਤੁਸੀਂ ਦੇਖਿਓ। ਮੋਹਾਲੀ ਦੇ ਵਿੱਚ ਅੱਜ ਤੱਕ ਡਿਵੈਲਪ ਨਹੀਂ ਹੋਇਆ ਮੋਹਾਲੀ ਪੂਰਾ, ਜਿਹੜਾ ਇਹਨਾਂ ਨੇ ਐਕਵਾਇਰ ਕੀਤਾ ਸੀ 15 ਸਾਲ ਪਹਿਲਾਂ। ਅੱਜ ਵੀ ਜਿੱਦਾਂ ਆਪਣੇ ਛੱਪੜ ਆ, ਇਦਾਂ ਦੇ ਛੱਪੜ ਬਣੇ ਹੋਏ ਆ ਮੋਹਾਲੀ ਦੇ ਵਿੱਚ, ਬਾਰਿਸ਼ਾਂ ਦੇ ਨਾਲ ਭਰ ਜਾਂਦੇ ਆ।
ਜੀ।
ਤੇ ਪੰਜਾਬ ਦੇ ਵਿੱਚ ਇਹਨਾਂ ਨੇ Land Pooling Policy ਦੇ ਅਧੀਨ 1 ਏਕੜ ਦੇ ਵਿੱਚੋਂ ਇੱਕ ਬੂਥ, ਇੱਕ ਸ਼ੋਰੂਮ ਕਿਸਾਨ ਨੂੰ ਦੇਣਾ ਹੈ।
ਪੰਜਾਬ ਦੀ ਵਸੋਂ ਫਿਰ ਦੂਜੀਆਂ ਸਟੇਟਾਂ ਤੋਂ ਆਏਗੀ, ਇੰਨੀਆਂ ਕਲੋਨੀਆਂ ਕੱਟਦੀਆਂ।
ਮੈਂ ਕਹਿੰਦਾ ਜੀ ਵਸੋਂ ਤਾਂ ਇੱਥੇ ਭਈਏ ਆ ਕੇ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਇਹਨਾਂ ਨੇ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਭਈਏ ਇੱਥੇ ਵਾੜਨੇ ਆ। ਇਹਨਾਂ ਦੀ ਸੋਚ ਇਹ ਹੈ, ਜਿਵੇਂ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਵੋਟ ਬਣਾਈ ਹੈ ਨਾ, ਬਿਹਾਰ ਤੋਂ ਸੱਦ ਕੇ ਭਈਆਂ ਦੀ, ਯੂਪੀ ਤੋਂ ਸੱਦ ਕੇ ਭਈਆਂ ਦੀ, ਸਿਰਫ ਤੇ ਸਿਰਫ ਸਿਆਸਤ ਕਰਨ ਖਾਤਰ, ਮੁੱਖ ਮੰਤਰੀ ਬਣਨ ਦੇ ਖਾਤਰ ਉਹਨਾਂ ਦੀਆਂ ਵੋਟਾਂ ਬਣਾ ਕੇ ਇੱਥੇ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੀਆਂ ਵੋਟਾਂ ਲੈ ਕੇ ਸੀਐਮ ਬਣਨਾ ਸੀ। ਉਹ ਇਹਦੀ ਚਾਲ ਉੱਥੇ ਕਾਮਯਾਬ ਨਹੀਂ ਹੋਈ। ਹੁਣ ਪੰਜਾਬ ਦੇ ਵਿੱਚ ਇਹਨਾਂ ਨੇ ਭਈਏ ਲਿਆ ਕੇ ਜਿਹੜੇ ਹੁਣ ਮੰਨ ਕੇ ਚਲੋ ਆਪਣੇ ਸੁਸਾਇਟੀਆਂ ਬਣਾਉਣਗੇ, ਮੰਨ ਲਓ ਫਿਰੋਜ਼ਪੁਰ ਹੀ ਬਣ ਗਈ, ਆਪਣੇ ਬਹੁਤ ਘੱਟ ਇੱਧਰ ਭਈਆ ਆਇਆ, ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਆ, ਇੱਧਰ ਮੋਗਾ ਹੈ ਨਹੀਂ, ਭਈਆ ਬਹੁਤ ਘੱਟ ਆ, ਪ੍ਰਵਾਸੀ ਬਹੁਤ ਘੱਟ ਨੇ।
ਬਿਲਕੁਲ, ਲੁਧਿਆਣਾ ਗੜ੍ਹ ਹੈ ਜੀ ਪ੍ਰਵਾਸੀਆਂ ਦਾ। ਜੀ।
ਇਹਨਾਂ ਨੇ ਉਹ ਚੀਜ਼ਾਂ ਜਿਹੜੀਆਂ ਇੱਥੇ ਲਿਆ ਕੇ ਭਈਆਂ ਨੂੰ ਫਲੈਟ ਦੇਣੇ ਆ, ਵੋਟਾਂ ਲੈਣ ਦੀ ਖਾਤਰ ਉਹਨਾਂ ਦੇ ਹੱਥ ਵੱਢ ਲੈਣੇ ਆ, ਵੱਢ ਕੇ ਹੱਥ ਉਹਨਾਂ ਦੀਆਂ ਵੋਟਾਂ ਫਿਰ ਜਿੱਥੇ ਕਿਹਾ ਕਰਨਗੇ ਉੱਥੇ ਪਿਆ ਕਰਨਗੀਆਂ।
ਓਕੇ।
ਤੇ ਮੈਂ ਤੁਹਾਨੂੰ ਇੱਕ ਆਪਣੀ ਗੱਲ ਦੱਸਦਾ, ਮੋਹਾਲੀ ਦੇ ਵਿੱਚ ਅਸੀਂ ਇੱਕ ਦਿਨ ਸਾਡੇ ਦੋਸਤ ਨੇ ਫਲੈਟ ਲੈਣਾ ਸੀ, ਅਸੀਂ ਚਾਰ ਜਣੇ ਤੁਹਾਡੇ ਵਰਗੇ ਸਰਦਾਰ ਸੀਗੇ, ਜਿਵੇਂ ਬਾਪੂ ਜੀ ਦਾ ਦਾੜਾ ਹੈ, ਅਸੀਂ ਗਏ, ਉਹਨਾਂ ਨੇ ਕਿਤੇ ਪਹਿਲਾਂ ਦੇਖ ਕੇ ਆਂਦਾ ਤੇ ਮੈਨੂੰ ਕਹਿੰਦੇ ਵੀ ਆਜੋ ਆਪਾਂ ਫਲੈਟ ਦੇਖ ਆਈਏ। ਅਸੀਂ ਕੁੰਡਾ ਖੜਕਾਇਆ, ਇੱਕ ਭਈਏ ਦੀ ਮੈਸੇਜ ਆਈ, ਭਈਆ ਰਾਣੀ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਉਹਨੂੰ ਕਹਿੰਦੇ ਜੀ ਫਲੈਟ ਦੇਖਿਆ ਸੀ ਵੀ ਲੈਣਾ ਆ। ਕਹਿੰਦੇ ਵੀ ਕਿੰਨੇ ਲੈਣਾ? ਉਹ ਅੰਕਲ ਕਹਿੰਦੇ ਵੀ ਮੈਂ ਤੇ ਮੇਰੇ ਪਰਿਵਾਰ ਨੇ ਰਹਿਣਾ। ਉਹ ਕਹਿੰਦੀ ਸਰਦਾਰਾਂ ਨੂੰ ਫਲੈਟ ਨਹੀਂ ਦੇਵਾਂਗੇ।
ਸਾਡੇ ਇਹ ਹਾਲਾਤ ਹੁਣ ਹੋਏ ਪਏ ਆ ਤੇ ਜਿਸ ਦਿਨ ਪੰਜਾਬ ਦੇ ਵਿੱਚ ਭਈਆ ਹੀ ਭਈਆ ਹੋ ਗਿਆ ਤੇ ਤੁਸੀਂ ਦੱਸੋ ਵੀ ਸਰਦਾਰ ਜਾਣਗੇ ਕਿੱਧਰ? ਦਿਨ ਦੀ ਵੀ ਸਾਡੇ ਗਲ ਪੈਣਗੇ, ਸਾਡੀਆਂ ਪੱਗਾਂ ਲਾਹੁਣਗੇ। ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਸਰਦਾਰਾਂ ਨੂੰ ਖਤਮ ਕਰਨ ਲਈ, ਪੰਜਾਬੀਆਂ ਨੂੰ ਖਤਮ ਕਰਨ ਵਾਸਤੇ ਇਹ ਜਿਹੜੀ ਵਿਉਂਤਬੰਦੀ ਕੀਤੀ ਆ, ਇਹਨੇ ਪੰਜਾਬੀ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਕਰ ਦੇਣੇ।
ਲੈਂਡ ਜਿਹੜੀ ਇਹ ਪੂਲਿੰਗ ਪਾਲਿਸੀ ਉਦੋਂ ਸਮਝਾਉਣ ਲੱਗੇ Bhagwant Mann ਸਾਹਿਬ ਨੂੰ ਪੜ੍ਹਨੀ ਨਹੀਂ ਆਈ, ਬਾਅਦ ਚ ਆਪਾਂ ਵੇਖਦੇ ਹਾਂ ਮੰਤਰੀ ਸਾਹਿਬ ਦੇ ਹੱਥ ਪੇਜ ਆਇਆ, ਉਹਨਾਂ ਨੂੰ ਪੜ੍ਹਨੀ ਆਈ। ਆਖਰਕਾਰ ਖੋਹ ਕੇ ਇੱਕ ਪ੍ਰਵਾਸੀ ਜਿਹੜਾ ਉਹ ਦੱਸ ਰਿਹਾ ਵੀ ਪੰਜਾਬ ਦੇ ਲੋਕੋ ਤੁਹਾਨੂੰ ਆਹ ਬੈਨੀਫਿਟ ਨੇ,
ਦੱਸ ਆਹ ਬੈਨੀਫਿਟ ਨੇ, ਪਰ ਇਹਦੇ ਵਿੱਚ ਬੈਨੀਫਿਟ ਨਹੀਂ ਕੋਈ ਹੈ। ਸਾਡੀ Land Pooling Policy ਜਿਹੜੀ ਪੰਜਾਬ ਦੀ ਹੈ ਨਾ, ਇੰਨੀ ਕੁ ਘਾਤਕ ਹੋਊਗੀ ਵੀਰ ਜੀ, ਤੁਸੀਂ ਆਪ ਸੋਚੋਗੇ ਕਿ ਸਾਡੇ ਜਿਹੜੇ ਪਿਓ ਦਾਦੇ ਆ, ਜਿਹੜੇ ਸਾਡੇ ਦਾਦਿਆਂ ਨੇ ਜ਼ਮੀਨਾਂ ਵਾਹੀਆਂ, ਸਾਡੇ ਪੁਰਖਿਆਂ ਨੇ ਵਾਹ ਵਾਹ ਕੇ ਬਣਾਈਆਂ ਸੀ, ਉਹਦੇ ਤੇ ਇਹਨਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਕੇ ਤੇ ਸਾਡੇ ਬਜ਼ੁਰਗਾਂ ਨੂੰ ਗੇਟ ਕੀਪਰ ਰੱਖਣਾ ਹੈ।
ਅੱਛਾ।
ਹਾਲਾਤ ਇਹ ਹੋਣੇ ਸਾਡੇ ਪੰਜਾਬ ਦੇ, ਪਰ ਸਾਡੇ ਲੋਕ ਅਜੇ ਨਹੀਂ ਜਾਗ ਰਹੇ। ਦੇਖੋ, ਮੋਗੇ ਦੇ ਵਿੱਚ ਪਹਿਲਾ ਜਿਹੜਾ ਟਰੈਕਟਰ ਮਾਰਚ ਅਸੀਂ ਕੱਲ੍ਹ ਨੂੰ ਕੱਢਣ ਜਾ ਰਹੇ ਹਾਂ 30 ਤਰੀਕ ਨੂੰ।
ਅੱਛਾ ਜੀ,
2 ਮਹੀਨੇ ਹੋ ਗਏ ਲੈਂਡ ਪਾਲਿਸੀ ਦਾ ਰੌਲਾ ਪੈਂਦਿਆਂ ਨੂੰ, ਫਿਰੋਜ਼ਪੁਰ ਦੇ ਕਿਸਾਨ ਅਜੇ ਨਹੀਂ ਜਾਗੇ।
ਬਿਲਕੁਲ। ਹੂੰ
ਉਧਰ ਫਗਵਾੜੇ ਤੋਂ ਮਨਜੀਤ ਸਿੰਘ ਰਾਏਹਰਾ ਨੇ ਰੌਲਾ ਪਾਇਆ, ਜੋਧਾ ਪਿੰਡ ਤੋਂ ਅਸੀਂ ਰਲ ਕੇ ਸਾਰਿਆਂ ਨੇ ਰੌਲਾ ਪਾਇਆ।
ਹੂੰ ਹੂੰ
ਸੰਯੁਕਤ ਕਿਸਾਨ ਮੋਰਚਾ ਵੱਡੇ ਪੱਧਰ ਤੇ ਕੱਲ੍ਹ ਨੂੰ ਮੋਰਚਾ ਖੋਲ੍ਹਣ ਜਾ ਰਿਹਾ ਤੇ ਦਿੱਲੀ ਦੀ ਤਰਜ਼ ਤੇ ਇਹ ਮੋਰਚਾ ਲੱਗੇਗਾ ਜੇ ਪਾਲਿਸੀ ਵਾਪਸ ਨਾ ਕਰੂ ਪੰਜਾਬ ਸਰਕਾਰ।
ਹੂੰ ਓਕੇ, ਮੋਰਚਾ ਤਗੜਾ ਲੱਗੇਗਾ, ਇਹਦੇ ਤੇ ਸਾਰੀਆਂ ਜਥੇਬੰਦੀਆਂ ਇੱਕ ਮਤ ਨੇ।
ਤਗੜਾ ਲੱਗੇਗਾ, ਸ਼ੁਰੂਆਤ ਹੋ ਗਈ। ਇੱਕ ਨੇ ਜੀ, 32 ਜਥੇਬੰਦੀਆਂ ਇੱਕ ਮੱਤ ਨੇ।
ਹੂੰ
ਜਿਹੜੇ ਡੱਲੇਵਾਲ ਸਾਹਿਬ ਹਰਾਂ ਦੀਆਂ ਪੰਧੇਰ ਸਾਹਿਬ, ਉਹਨਾਂ ਨੇ ਵੀ ਕੱਲ੍ਹ ਪ੍ਰਦਰਸ਼ਨ ਕੀਤੇ ਪੂਰੇ ਪੰਜਾਬ 'ਚ।
ਹੂੰ
ਮੈਂ ਬੇਨਤੀ ਕਰਦਾ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਤੇ ਸੰਯੁਕਤ ਮੋਰਚੇ ਨੂੰ ਕਿ ਅੱਗੇ ਵਾਲੀ ਨਾ ਹੋਵੇ।
ਹੂੰ
ਖਨੌਰੀ ਤੇ ਉਹ ਜਿਹੜਾ ਬਾਰਡਰ ਸੀਗਾ, ਉੱਥੇ ਬੈਠਿਆਂ ਨੂੰ ਡਾਂਗਾ ਮਾਰ-ਮਾਰ ਕਿਉਂ ਉਠਾਇਆ ਸੀ?
ਹੂੰ ਬਿਲਕੁਲ ਜੀ।
ਕਿਉਂਕਿ ਅਸੀਂ ਪਾਟੇ ਹੋਏ ਸੀ, ਅਸੀਂ ਅਲੱਗ ਸੀਗੇ।
ਹੂੰ
ਜੇ ਮੋਰਚਾ ਅੱਗੇ ਤੋਂ ਲਾਉਣਾ ਤਾਂ ਇਕੱਠੇ ਹੋ ਕੇ ਲਾਉਣ, ਨਹੀਂ ਤਾਂ ਡਾਂਗਾਂ ਫਿਰ ਸਾਡੇ ਉਹ ਖਨੌਰੀ ਵਾਲੀਆਂ ਆ ਜਾਣੀਆਂ, ਸ਼ੰਭੂ ਵਾਲੀਆਂ।
ਹੂੰ ਕੱਲੀਆਂ ਡਾਂਗਾਂ ਨਹੀਂ, ਗੋਲੀਆਂ ਮੱਥਿਆਂ 'ਚ ਵੱਜੀਆਂ।
ਗੋਲੀਆਂ ਵੀ ਦੇਖੋ, ਸਾਡੇ ਮੁੰਡੇ ਸ਼ਹੀਦ ਹੋਏ ਨੌਜਵਾਨ, ਕਈਆਂ ਨੂੰ ਚੁੱਕ ਚੁੱਕ ਕੇ ਲੈ ਗਏ, ਉਹਨਾਂ ਦੀਆਂ ਹੱਡ ਪੈਰ ਅਜੇ ਨਹੀਂ ਚੱਲੇ, ਅੱਖਾਂ ਚਲੇ ਗਈਆਂ।
ਸ਼ੁਭ ਕਰਨ ਅੱਖਾਂ 'ਚ।
ਯਾਰ, ਇਹ ਕੋਈ ਸਾਡਾ ਪੰਜਾਬੀ ਸੂਬਾ ਰਹਿ ਗਿਆ?
ਹੂੰ
ਇਹ ਤਾਂ ਗੋਰਿਆਂ ਤੋਂ ਕੰਮ ਵਧਾਤਾ ਇਹਨਾਂ ਨੇ। ਇਦੂੰ ਚੰਗੇ ਤਾਂ ਗੋਰੇ।
ਹੂੰ
ਲੋਕ ਕਹਿਣ ਲੱਗੇ ਹੁਣ ਕਿ ਯਾਰ ਭਗਵੰਤ।
ਇਹ ਬਦਲਾਅ ਵਾਲੀ ਸਰਕਾਰ ਸੀ, ਇਹ ਤੇ ਮਤਲਬ ਲੋਕਾਂ ਨੂੰ ਇਹ ਰੰਗਲਾ ਪੰਜਾਬ ਬੈਨਰਾਂ ਤੇ ਵਿਖਾਉਂਦੇ ਰੰਗਲਾ ਪੰਜਾਬ ਇਹ।
ਇੱਕ ਤੁਹਾਨੂੰ ਮੈਂ ਹੋਰ ਨਿੱਕੀ ਜਿਹੀ ਗੱਲ ਤੁਸੀਂ ਯਾਦ ਕਰਾਤੀ ਬੋਰਡਾਂ ਤੋਂ ਵੀ ਜਿਹੜਾ ਇਹ ਕਹਿੰਦਾ 10 ਲੱਖ ਦਾ ਬੀਮਾ ਮੈਂ ਪੰਜਾਬੀਆਂ ਵਾਸਤੇ ਦਿੱਤਾ ਆ, ਅਜੇ ਉਹ ਅਕਤੂਬਰ 'ਚ ਜਾ ਕੇ ਸ਼ੁਰੂ ਹੋਣਾ, ਪਤਾ ਨਹੀਂ ਅਜੇ ਹੋਣਾ ਜਾਂ ਨਹੀਂ ਹੋਣਾ, ਪਰ ਉਹਦੇ ਕਰੋੜਾਂ ਰੁਪਏ ਦੇ ਫਲੈਕਸ ਪੰਜਾਬ ਦੇ ਵਿੱਚ ਪਹਿਲਾਂ ਹੀ ਲਾਤੇ ਨੇ।
ਹੂੰ ਹੂੰ ਜੀ ਹਾਂ
ਮੈਂ ਡਾਕਟਰਾਂ ਨੂੰ, ਪ੍ਰਾਈਵੇਟ ਹਸਪੀਟਲ 'ਚ ਮੇਰਾ ਦੋਸਤ ਹੈ ਇੱਕ ਡਾਕਟਰ, ਉਹਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਭਾਜੀ ਜਿਹੜੀ 10 ਲੱਖ ਵਾਲੀ ਪਾਲਿਸੀ ਆ, ਸਾਡਾ ਇੱਕ ਮੁੰਡੇ ਨੇ ਫੋਨ ਕੀਤਾ, ਕਹਿੰਦਾ ਯਾਰ ਮਾਤਾ ਦਾ ਇਲਾਜ ਕਰਵਾਉਣਾ ਤੇ ਕਹਿੰਦੇ ਵੀ ਇਹ 10 ਲੱਖ ਵਾਲੀ ਪਾਲਿਸੀ ਚੱਲ ਪਈ।
ਜੀ ਜੀ
ਮੈਂ ਉਹ ਡਾਕਟਰ ਨੂੰ ਫੋਨ ਲਾਇਆ, ਉਹ ਕਹਿੰਦਾ ਭਾਜੀ ਪ੍ਰਧਾਨ ਜੀ ਵੀ ਅਜੇ ਤਾਂ ਅਕਤੂਬਰ 'ਚ ਸੋਚ ਰਹੇ ਆ ਕਿ ਸ਼ੁਰੂ ਕਰਾਂਗੇ।
ਹੂੰ
ਤੇ ਮੈਂ ਕਿਹਾ ਫਲੈਕਸ ਤਾਂ ਯਾਰ ਇਹਨਾਂ ਨੇ ਪਹਿਲਾਂ ਹੀ ਲਾਤੇ ਪੂਰੇ ਪੰਜਾਬ ਦੇ ਵਿੱਚ ਵੱਡੇ ਵੱਡੇ।
ਹੂੰ
ਉਹ ਕਹਿੰਦਾ ਜਿੰਨਾ ਪੈਸਾ ਇਹਨਾਂ ਨੇ 10 ਕਰੋੜ ਤੋਂ 12 ਕਰੋੜ ਤੋਂ ਵੱਧ ਤਾਂ ਪੈਸਾ ਫਲੈਕਸਾਂ ਤੇ ਲਾਤਾ, ਉਹਨੇ ਤਾਂ ਲੋਕਾਂ ਨੂੰ ਲਾਲਚ ਨਹੀਂ ਦੇਣੇ ਇਹਨਾਂ ਨੇ।
ਆਹ ਹਾਲਾਤ ਕੀਤੇ ਪਏ ਆ ਜੀ।
ਪਹਿਲਾਂ ਮਹੱਲਾ ਕਲੀਨਿਕ ਦੇ ਬੜੇ ਬੋਰਡ ਲਾਏ, ਫਲੈਕਸ, ਉਹ ਹੁਣ ਲਾਹ ਕੇ ਆਯੁਸ਼ਮਾਨ ਦੇ ਲਾ ਤੇ।
ਆਪ ਤਾਂ ਇਲਾਜ ਬਾਹਰੋਂ ਕਰਾਉਂਦੇ ਨੇ ਜੀ, ਤੇ ਮਹੱਲਾ ਕਲੀਨਿਕਾਂ 'ਚ ਮੇਰੇ ਵਰਗੇ ਜਾਂਦੇ ਜਿਹੜੇ ਗਰੀਬ ਲੋਕ ਨੇ, ਮਾੜੀਆਂ ਮੋਟੀਆਂ ਉੱਥੇ ਗੋਲੀਆਂ ਰੱਖੀਆਂ ਉਹ ਦੇ ਦਿੰਦੇ ਆ, ਤੇ ਅਸੀਂ ਗੋਲੀਆਂ ਲੈ ਕੇ ਘਰ ਨੂੰ ਆ ਜਾਂਦੇ, ਕਹਿ ਦਿੰਦੇ ਫ੍ਰੀ ਸੇਵਾ ਹੋ ਗਈ, ਫ੍ਰੀ ਸੇਵਾ ਹੋ ਗਈ।
ਹੂੰ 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 ਪ੍ਰਧਾਨ ਜੀ, ਇਹਦੇ ਸੰਵਿਧਾਨ ਦੀ ਵੀ ਉਲੰਘਣਾ, ਸੰਵਿਧਾਨ ਦੇ ਵਿੱਚ ਲਿਖਿਆ ਵੀ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਆਪਾਂ ਕੋਈ ਕਲੋਨੀਆਂ ਉਸਾਰ ਨਹੀਂ ਸਕਦੇ, ਵੀ ਇਹ ਖੇਤੀ ਪ੍ਰਧਾਨ ਸੂਬਾ ਹੈ, ਵੀ ਇਹ ਇੱਥੇ ਖੇਤੀ ਹੋਏਗੀ ਤੇ ਸਾਰੇ ਸੂਬਿਆਂ ਦਾ ਢਿੱਡ ਭਰੇਗਾ।
ਨਹੀਂ ਸਰ ਜੀ ਜੀ
ਇਹਦੇ ਸੰਵਿਧਾਨ ਦੀ ਉਲੰਘਣਾ ਨਹੀਂ ਹੋ ਰਹੀ?
ਬਿਲਕੁਲ ਬਿਲਕੁਲ। ਇਹ ਉਲੰਘਣਾ ਸ਼ਰੇਆਮ, ਸੰਵਿਧਾਨ ਕੌਣ ਮੰਨ ਰਿਹਾ ਜੀ ਅੱਜ ਕੱਲ੍ਹ?
ਹੂੰ
ਇਹ ਮੁੱਖ ਮੰਤਰੀ ਤਾਂ ਮੈਨੂੰ ਲੱਗਦਾ ਮੇਰੇ ਵਾਂਗੂ ਪੜਿਆ ਥੋੜਾ ਆ, ਅਕਲ ਘੱਟ ਆ, ਤੇ ਜਿਹੜੇ IPS ਬਾਹਰੋਂ ਆਉਂਦੇ ਨੇ ਉਹਨਾਂ ਦੇ ਦਿਮਾਗ ਨਾਲ ਇਹ ਚੱਲ ਰਿਹਾ ਕੰਮ, ਇਹਨਾਂ ਦਾ ਆਪਦਾ ਦਿਮਾਗ ਨਹੀਂ ਕੰਮ ਕਰਦਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹਨਾਂ ਦੇ ਪੈਗ ਲੱਗੇ ਹੁੰਦੇ ਨੇ, ਤੁਸੀਂ ਦੇਖਿਆ ਹੋਣਾ।
ਹੂੰ
ਇੱਕ ਮੈਂ ਇੰਟਰਵਿਊ ਦੇਖ ਰਿਹਾ ਸੀ ਤੇ ਉਹ ਨਾਲ ਸਸੋਦੀਆ ਬੈਠਾ, ਉਹ ਐਂ ਦੇਖੀ ਜਾ ਰਿਹਾ ਸੀ ਇਹਨੂੰ ਵੀ ਇਹ ਰੱਜਿਆ ਹੁਣ ਕਿਤੇ ਗਲਤੀ ਨਾ ਬੋਲ ਜਾਵੇ।
ਹੂੰ
ਸ਼ਰੇਆਮ ਪਤਾ ਲੱਗ ਰਿਹਾ ਸੀ ਕਿ ਮੁੱਖ ਮੰਤਰੀ ਦਾ ਪੈਗ ਲੱਗਿਆ। ਮੈਂ ਕਹਿਣ ਬੇਨਤੀ ਕਰਦਾ ਆਮ ਆਦਮੀ ਵਾਲਿਆਂ ਨੂੰ, ਪਹਿਲਾਂ ਇਹਦੀ ਦਾਰੂ ਛਡਾ ਦਿਓ ਸਾਡੇ ਮੁੱਖ ਮੰਤਰੀ ਦੀ, ਬਾਅਦ ਚ Land Pooling Policy ਤੇ ਆਪਾਂ ਬਹਿ ਕੇ ਬਹਿਸ ਕਰ ਲਾਂਗੇ।
ਹੂੰ ਹੂੰ। ਹਾਂ ਬਾਪੂ, ਉਦੋਂ ਪਹਿਲਾਂ ਗੀਤ ਚੱਲਿਆ ਸੀ, ਜੇ ਪੈਲੀ ਨੱਪੇਗਾ ਤੇ ਅਸੀਂ ਵੱਢਾਂਗੇ, ਜੇ ਖੇਤ 'ਚ ਪੈਰ ਪੈ ਗਿਆ, ਤੇ ਹੁਣ ਫਿਰ ਕਿਵੇਂ ਮਾਹੌਲ ਜਾਂ ਪੈਲੀ ਇਹ ਆਂਦੇ ਖਾਣ ਆਏ ਨੇ?
ਉਹੋ ਹੀ ਪਹਿਲਾਂ ਵਾਲੇ ਚੱਲੂ, ਪਹਿਲਾਂ ਵਾਲੇ।
ਹੈਂ? ਅੱਛਾ।
ਵੱਢਾਂਗੇ,
ਜਿਹੜੇ ਖੇਤ ਜਾ ਕੇ ਕਬਜ਼ਾ ਕਰਨਗੇ ਉਹ ਜੱਟ ਬਖਸ਼ੂਗਾ ਕਦੀ ਵੀ ਨਾ।
ਹੂੰ ਅੱਛਾ
ਜਿਹੜੇ ਮੁਲਾਜ਼ਮ ਆਉਣਗੇ ਉਹਨਾਂ ਡੱਕਰੇ ਜਾਣਗੇ ਵਾਪਸ।
ਅੱਛਾ। ਹਾਂ ਬਾਪੂ, ਕਿਵੇਂ ਫਿਰ, ਤਿਆਰੀ ਪੂਰੀ ਏ?
ਹਾਂਜੀ ਹਾਂਜੀ, ਤਿਆਰੀ ਪੂਰੀ ਹੈ ਜੀ।
ਉਹ ਵੀ ਡਾਂਗਾਂ ਨੂੰ ਤੇਲ ਲਾਈ ਬੈਠੇ ਨੇ, ਪ੍ਰਸ਼ਾਸਨ,
ਹਾਂਜੀ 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 ਹਾਂਜੀ। ਨਹੀਂ
ਅਸੀਂ ਵੀ ਲਾਇਆ।
ਬਾਹਰ ਦੀਆਂ ਫੋਰਸਾਂ ਆਉਣੀਆਂ ਹੈ।
ਨਹੀਂ ਜੀ, ਹਾਂਜੀ ਹਾਂਜੀ। ਨਹੀਂ ਜੀ, ਅਸੀਂ ਪੂਰੇ ਤਿਆਰ ਹਾਂ ਜੀ। ਹਾਂਜੀ।
ਵੇਖੋ, ਇਹ ਬਜ਼ੁਰਗ ਨੇ, ਚਲੋ ਗੱਲ ਹਾਸੇ ਨਾਲ ਹਾਸੇ ਰਹੀ, ਪਰ ਜ਼ਮੀਨ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜਿਵੇਂ ਆਬਾਦ ਕੀਤੀ ਹੋਵੇ, ਜਿਵੇਂ ਪ੍ਰਧਾਨ ਜੀ ਨੇ ਕਿਹਾ, ਇਹੋ ਜ਼ਮੀਨ ਹੀ ਮਾਂ ਹੈ। ਪਰ ਜਦੋਂ ਕੋਈ ਸਾਡੇ ਜਿਨ੍ਹਾਂ ਨੂੰ ਅਸੀਂ ਚੁਣਿਆ ਹੁੰਦਾ ਬੜੇ ਚਾਵਾਂ ਨਾਲ, ਬੜੇ ਢੋਲ ਢਮੱਕੇ ਵਜਾਏ, ਉਦੋਂ ਵੀ ਬਦਲਾਅ ਵਾਲੀ ਸਰਕਾਰ ਆਈ, ਤੇ ਜੇ ਉਹੀ ਲੋਕਾਂ ਦੀ ਮਾਂ ਤੇ ਵੇਚਣ ਦੀਆਂ ਗੱਲਾਂ ਚੱਲਣਗੀਆਂ। ਹਾਂ ਬਾਪੂ, ਕਿਵੇਂ?
ਠੀਕ ਹੈ ਜੀ।
ਇਹ ਵੱਡੀਆਂ ਕੰਪਨੀਆਂ ਮਤਲਬ ਜਿਵੇਂ ਕਹਿਣ ਦੇ ਨੇ ਵੀ ਤੁਹਾਨੂੰ ਇਹ ਇੱਕ ਕਿੱਲਾ ਤੁਹਾਡੇ ਤੋਂ ਲੈ ਕੇ ਤੁਹਾਨੂੰ 8 ਮਰਲੇ ਦੇ ਦੇਣੇ, 8 ਕਨਾਲਾਂ ਦੇ ਮੰਡੇ, ਤੁਹਾਨੂੰ ਇੱਕ ਸ਼ੋਰੂਮ 8 ਮਰਲਿਆਂ ਦਾ ਦੇ ਦੇਣਾ, ਕਿਵੇਂ ਮਨਜ਼ੂਰ ਹੈ ਸੌਦਾ?
ਹਾਂਜੀ। ਨਹੀਂ ਜੀ, ਸਾਨੂੰ ਨਹੀਂ ਮਨਜ਼ੂਰ।
ਹੈਂ? ਅੱਛਾ।
ਹਾਂਜੀ।
ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਜੇ? ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਇਹ ਸਾਰੇ ਮਸਲੇ ਦੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਨਾ ਅਸੀਂ ਇੱਕ ਮਰਲਾ ਵੀ ਨਹੀਂ ਜ਼ਮੀਨ ਛੱਡਾਂਗੇ ਨਾ।
ਹੂੰ ਅੱਛਾ।
ਹਾਂਜੀ, ਅਸੀਂ ਲੜਨ ਨੂੰ ਤਿਆਰ ਆ।
ਹੂੰ
ਸਾਡੇ ਪੁਰਖਾਂ ਨੇ ਬੜੀ ਮਿਹਨਤ ਕਰਕੇ ਬਣਾਈ ਆ।
ਹਾਂ ਬਿਲਕੁਲ।
ਹਾਂ, ਅਸੀਂ ਆਪਦੀਆਂ ਤਲਵਾਰਾਂ ਜੋ ਨੇਜੇ ਵੀ, ਹਾਂ, ਜੋ ਵੀ ਸਾਡੇ ਤੋਂ ਵਰਤਿਆ ਗਿਆ ਅਸੀਂ ਵਰਤਾਂਗੇ।
ਹੂੰ
ਪਰ ਇਹਨਾਂ ਤੋਂ ਮੈਂ ਇੱਕ ਤੁਹਾਨੂੰ ਦੱਸਦਾ ਵੀ ਲੁਧਿਆਣੇ ਦੇ ਨਾਲ ਫਿਲੌਰ ਆ, ਇਹਨੇ ਉੱਥੇ 5 ਕਰੋੜ 6 ਕਰੋੜ ਦਾ ਕਿੱਲਾ ਹੋ ਗਿਆ।
ਬਿਲਕੁਲ ਜੀ। ਹੂੰ ਹੂੰ
ਇਹਨਾਂ ਰਜਿਸਟਰੀਆਂ ਬੰਦ ਕਰਤੀਆਂ ਉੱਥੋਂ ਦੀਆਂ ਵੀ ਉਹ ਵੇਚਣੀ ਨਹੀਂ ਦੇਣੀ।
ਹੂੰ ਓਕੇ, ਇਹ ਤੇ ਸਰਾਸਰ ਧੱਕਾ।
ਹਾਂਜੀ ਹਾਂਜੀ, ਜਿਹੜਾ ਕੋਈ ਹੁਣ ਜ਼ਮੀਨ ਇੱਕ ਉੱਥੋਂ ਦਾ ਮਹਾਜਨ ਆ, ਉਹਨੇ ਸਿੱਧਵੀਂ ਬੇਟ ਆਣ ਕੇ ਜ਼ਮੀਨ ਖਰੀਦੀ ਆ, ਉੱਥੋਂ 5 ਕਿੱਲੇ ਵੇਚੀ, ਇੱਥੇ ਉਹਨੇ 17 ਕਿੱਲੇ ਲਈ ਆ।
ਹੂੰ ਹੂੰ
ਹੁਣ ਉਹਦੀ ਰਜਿਸਟਰੀ ਬੰਦ ਕਰਤੀ ਵਿਚਾਰੇ ਦੀ।
ਅੱਛਾ।
ਹਾਂ।
ਜੀ।
ਹਾਂ ਜੀ।
ਆਖਰੀ ਸਵਾਲ ਪ੍ਰਧਾਨ ਜੀ, ਜ਼ਮੀਨਾਂ ਕਰਕੇ ਅਸੀਂ ਜ਼ਿਮੀਂਦਾਰ ਹਾਂ, ਜ਼ਮੀਨਾਂ ਹੀ ਖੁੱਸ ਗਈਆਂ ਤੇ ਫਿਰ ਤੇ ਜਿਵੇਂ ਇੱਕ ਅੱਧਾ ਪਲਾਟ ਦੇਤਾ, ਇਹ ਦੁਕਾਨਦਾਰ ਹੀ ਬਣ ਗਏ।
ਜੀ ਜੀ।
8 ਕਨਾਲਾਂ ਦਾ 8 ਮਰਲੇ ਦੇ ਦਿੱਤੇ ਤੁਹਾਨੂੰ।
ਸਾਡੇ ਤੋਂ ਦੁਕਾਨਦਾਰੀਆਂ ਹੋਣੀਆਂ ਨਹੀਂ ਜੱਟ ਜ਼ਿਮੀਂਦਾਰਾਂ ਤੋਂ ਜੀ।
ਹਾਂ
ਜਿਨ੍ਹਾਂ ਨੇ ਹੱਥੀਂ ਮਿਹਨਤ ਕੀਤੀ ਹੈ ਨਾ ਜੀ, ਐਡੇ ਐਡੇ ਕਾਂ ਡਿੱਬ ਪੱਟੇ ਜਦੋਂ ਆਪਾਂ ਪਾਕਿਸਤਾਨ ਤੋਂ ਆਏ ਸੀ ਨਾ, ਸਾਡੇ ਬਜ਼ੁਰਗਾਂ ਨੇ, ਤੇ ਬਾਪੂ ਜੀ ਹਰੀ ਦੱਸਦੇ ਹੁੰਦੇ ਸੀ ਪੈਰਾਂ ਵਿੱਚ ਦੀ ਐਡੇ ਐਡੇ ਕਰਚੇ ਲੰਘ ਜਾਂਦੇ ਹੁੰਦੇ ਸੀ ਜਦੋਂ ਉਹ ਜ਼ਮੀਨਾਂ ਆਬਾਦ ਕੀਤੀਆਂ।
ਬਿਲਕੁਲ ਜੀ। ਆਬਾਦ ਕੀਤੀਆਂ, ਬਿਲਕੁਲ।
ਸਾਡਾ ਏਰੀਆ ਸਤਲੁਜ ਦਰਿਆ ਦੇ ਨਾਲ ਦਾ ਆ।
ਹੂੰ
ਉਸ ਜਗ੍ਹਾ ਤੇ ਤੁਸੀਂ ਦੇਖੋ ਜਿੰਨੇ ਵੀ ਉੱਥੇ ਸਾਡੇ ਉਧਰੋਂ ਪਾਕਿਸਤਾਨ ਤੋਂ ਆਏ ਜਾਂ ਲੋਕਲ ਰਹਿੰਦੇ ਸੀ, ਸਾਰਿਆਂ ਨੇ ਇੱਕ ਦੂਜੇ ਦੀ ਵੰਗਾਰ ਕੱਢਿਆ ਕਰਨੀ ਵੀ ਬਾਈ ਅੱਜ ਤੇਰੀਆਂ ਦੋ ਕਨਾਲਾਂ ਬਣਾ ਦਿੰਨੇ, ਕੱਲ ਨੂੰ ਦੂਜੇ ਦੀਆਂ।
ਹੂੰ ਹੂੰ ਹੂੰ
ਉਹ ਬੰਦੇ ਜ਼ਮੀਨਾਂ ਦੇਣਗੇ ਇਹਨਾਂ ਨੂੰ? ਸਾਡੇ ਇੱਕ ਯੋਧਾਂ ਤੋਂ ਬਜ਼ੁਰਗ ਬੋਲਿਆ ਸੀ, ਤੁਹਾਡੇ ਪੱਤਰਕਾਰ ਵੀਰ ਨੇ ਇੱਕ ਸਵਾਲ ਕੀਤਾ ਸੀ, ਬਾਪੂ ਜੀ ਵੀ ਜੇ ਉਹ ਜ਼ਮੀਨ ਖੋਹਣ ਆ ਗਏ ਕੀ ਕਰੋਗੇ?
ਹੂੰ
ਉਹ ਕਹਿੰਦਾ ਵੀ 5 ਦਿਨ ਪੋਸਟਮਾਰਟਮ ਹੀ ਹੋਈ ਜਾਣਗੇ, ਮਤਲਬ ਵੀ ਇੰਨੇ ਵੱਢਾਂਗੇ ਜਿਹੜਾ ਆਊਗਾ, ਚਾਹੇ ਉਹ ਪੰਜਾਬ ਸਰਕਾਰ ਆ ਜੇ, ਚਾਹੇ ਪੁਲਿਸ ਆ ਜੇ, ਚਾਹੇ ਆਰਮੀ ਲੈ ਆਉਣ, ਜ਼ਮੀਨ ਨਹੀਂ ਛੱਡਾਂਗੇ।
ਹੂੰ। ਅੱਛਾ। ਹਾਂ
ਸਾਡੇ ਹਾਲਾਤ ਇੰਨੇ ਮਾੜੇ ਹੋ ਜਾਣਗੇ, ਅਸੀਂ ਤਾਂ ਪਹਿਲਾਂ ਮਰੇ ਪਏ, ਪੁੱਤ ਤਾਂ ਸਾਡੇ ਧੀਆਂ ਪੁੱਤ ਤਾਂ ਵਿਦੇਸ਼ਾਂ 'ਚ ਚਲੇ ਗਏ, ਘਰਾਂ 'ਚ ਸਾਡੇ ਤਾਲੇ ਲੱਗਣ ਵਾਲੇ ਹੋ ਗਏ।
ਬਿਲਕੁਲ ਜੀ ਜੀ।
ਕਿਉਂ ਗਏ? ਪੰਜਾਬ ਦੇ ਵਿੱਚ ਨਸ਼ਾ ਵੱਧ ਹੋ ਗਿਆ, ਚਿੱਟੇ ਦੇ ਨਸ਼ੇ ਤੋਂ ਡਰਦੇ ਲੋਕਾਂ ਨੇ ਆਪਦੇ ਪੁੱਤ ਕੱਢੇ।
ਹੂੰ। ਪਰ ਇਹਨਾਂ ਸਰਕਾਰ ਨੇ ਤੇ ਯੁੱਧ ਨਸ਼ੇ ਵਿਰੁੱਧ ਛੇੜਿਆ, ਯੁੱਧ ਛੇੜੀ ਫਿਰਦੇ ਨੇ।
ਬਸ ਯੁੱਧ ਨਹੀਂ ਜੀ, ਇਹ ਯੁੱਧ ਨਸ਼ੇ ਵਿਰੁੱਧ ਨਹੀਂ ਗਾ, ਇਹ ਨਸ਼ੇ ਦੇ ਨਾਲ ਜੋੜਨ ਵਾਸਤੇ ਕਰ ਰਹੇ ਆ।
ਹਾਂ। ਅੱਛਾ।
ਹਾਂਜੀ, ਇਹ ਦੇਖੋ ਜਿੰਨੇ ਵੱਡੇ ਸਾਡੇ ਭੈਣੀ ਪਿੰਡ ਦੇ ਵਿੱਚ ਕੱਲ ਪਰਸੋਂ ਮੁੰਡਾ ਮਰਿਆ ਇੱਕ, 4 ਜਣੇ ਗਏ ਚਿੱਟਾ ਲਾਉਣ, ਉਹ ਮੁੰਡੇ ਦੀ ਟੀਕਾ ਲਾਇਆ ਮੌਤ ਹੋ ਗਈ।
ਹੂੰ। ਅੱਛਾ। ਹੂੰ
ਉਹਨੂੰ ਮੋਟਰਸਾਈਕਲ ਪਿੱਛੇ ਪਾ ਕੇ ਲੱਤਾਂ ਉਹਦੀਆਂ ਥੱਲੇ ਘੜੀਸਦੇ ਆਈਆਂ ਤੇ ਰਾਹ 'ਚ ਲਿਆ ਕੇ ਸਤਲੁਜ ਦਰਿਆ ਦੇ ਬੰਨ੍ਹ ਤੇ ਸੁੱਟਤਾ ਮੁੰਡੇ ਨੂੰ ਤੇ ਆਪ ਉਹ ਨਿਕਲ ਗਏ।
ਹੂੰ ਹੂੰ
ਤਿੰਨਾਂ ਚਾਰਾਂ ਜਣਿਆਂ ਨੇ ਚਿੱਟਾ ਲਾਇਆ ਤੇ ਇੱਕ ਦੀ ਨਾਲ ਮੌਤ ਹੋ ਗਈ ਉਸੇ ਟੀਕੇ ਦੇ ਨਾਲ। ਆਹ ਹਾਲਾਤ ਨੇ ਸਾਡੇ।
ਹੂੰ।
ਇਹ ਕਿੱਥੇ ਕਹਿੰਦੇ ਨੇ ਨਸ਼ਾ ਖਤਮ ਹੋ ਗਿਆ? ਕਿਹੜੇ ਪਿੰਡੋਂ ਚਾਹੀਦਾ ਇਹਨਾਂ ਨੂੰ? ਫੋਨ ਤੇ ਨਸ਼ਾ ਚਿੱਟਾ ਅੱਜ ਮੰਗਾ ਦਿੰਦੇ, ਮੇਰੇ ਪਿੰਡ ਆ ਜਾਓ।
ਹੋਮ ਡਿਲੀਵਰੀ ਹੁੰਦੀ ਹੈ। ਇਹ ਤੇ ਆਂਦੇ ਅਸੀਂ ਸਰਿੰਜਾਂ ਖੋਹ ਕੇ ਟੀਫਨ ਫੜਾ ਦਿਆਂਗੇ, Bhagwant Mann ਸਾਹਿਬ ਕਹਿੰਦੇ।
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ।
ਹੂੰ
ਕਿੰਨਾ ਨਸ਼ਾ ਤੁਹਾਨੂੰ ਕਿਹੜੇ ਪਿੰਡ ਚਾਹੀਦਾ? ਸਾਡੇ ਐਮਐਲਏ ਨੇ ਸਹੁੰ ਖਾਧੀ ਸੀ ਉਦੋਂ, ਇੱਕ ਨਿੱਜੀ ਚੈਨਲ ਤੇ ਹੱਥ ਮਿਲਾਇਆ ਸੀ ਕਿ ਜਦੋਂ ਮੈਂ ਐਮਐਲਏ ਬਣ ਗਿਆ ਮੈਂ ਇੱਥੇ ਨਸ਼ਾ ਨਹੀਂ ਵੜਨ ਦਊਂ, ਲਾਡੀ ਢੋਸ ਨੇ।
ਹੂੰ। ਹਾਂ, ਲਾਡੀ ਢੋਸ ਨੇ, ਬਿਲਕੁਲ।
ਤੇ ਅੱਜ ਲਾਡੀ ਢੋਸ ਦੇ ਸ਼ਹਿਰ ਧਰਮਕੋਟ ਦੇ ਵਿੱਚ ਕਿੰਨੇ ਨਸ਼ੇ ਵਾਲੇ ਤੁਹਾਨੂੰ ਚਿੱਟੇ ਵਾਲੇ ਦਿਖਾ ਦਈਏ।
ਅੱਛਾ।
ਮੇਰੇ ਪਿੰਡ, ਮੇਰਾ ਉਹਦੇ ਪਿੰਡ 'ਚ ਵਾਧੂ ਵਿਕ ਰਿਹਾ।
ਅੱਛਾ, ਢੋਸ ਪਿੰਡ ਚ ਕੈਲੇ।
ਹਾਂਜੀ, ਕੈਲੇ ਵਾਧੂ ਵਿਕ ਰਿਹਾ।
ਅੱਛਾ।
ਸਾਡੇ ਪਿੰਡ 15-16 ਮੁੰਡੇ ਚਿੱਟਾ ਲਾਉਣ ਲੱਗੇ ਜੀ, ਤੇ ਫੋਨ ਕਰਦੇ ਆ, ਬੰਦਾ ਆਉਂਦਾ ਚਿੱਟਾ ਫੜਾ ਕੇ ਹੋ ਜਾਂਦਾ।
ਹੂੰ। ਅੱਛਾ।
ਹੋਮ ਡਿਲੀਵਰੀ ਹੁੰਦੀ, ਜਿੰਨਾ ਮਰਜ਼ੀ ਲੈ ਲਓ।
ਹੂੰ।
ਇਹ ਪੰਜਾਬ ਸਰਕਾਰ ਦੀ ਪ੍ਰਾਪਤੀ ਆ ਜਿਹੜੇ ਕਹਿੰਦੇ ਸੀ ਕਿ ਨਸ਼ਾ ਖਤਮ ਕਰਕੇ ਨੌਜਵਾਨੀ ਬਚਾਵਾਂਗੇ।
ਜੀ।
ਹਾਂਜੀ।
ਸੋ ਲੋਕ ਕਹਿੰਦੇ ਨੇ ਵੀ ਮਾਰੂ ਨੀਤੀਆਂ ਲੈ ਕੇ ਇਹ ਬਦਲਾਅ ਵਾਲੀ ਸਰਕਾਰ ਆਈ ਹੈ, ਪਰ ਬਦਲਾਅ ਵਾਲੀ ਸਰਕਾਰ ਬੈਨਰਾਂ ਤੇ ਬੜਾ ਕੁਝ ਵਿਖਾ ਰਹੀ ਹੈ, ਚੈਨਲਾਂ ਤੇ ਅਖਬਾਰਾਂ ਦੇ ਵਿੱਚ ਪੂਰਾ ਪੂਰਾ ਪੇਜ ਲੱਗਾ ਹੁੰਦਾ ਪੰਜਾਬ ਦੇ ਵਿਕਾਸ ਦਾ, ਪਰ ਗਰਾਊਂਡ ਤੇ ਲੋਕ ਧਰਨੇ ਲਾਈ ਬੈਠੇ ਨੇ। ਕੱਲ ਕਹਿੰਦੇ ਨੇ ਸਾਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾਏਗਾ, ਲੋਕ ਜ਼ਮੀਨ ਦੇਣ ਨੂੰ ਤਿਆਰ ਨਹੀਂ। ਹਾਲਾਂਕਿ Bhagwant Mann ਸਾਹਿਬ ਦੀ ਮੈਂ ਸਟੇਟਮੈਂਟ ਸੁਣ ਰਿਹਾ ਸਾਂ, ਉਹਨਾਂ ਨੇ ਕਿਹਾ ਵੀ ਧੱਕਾ ਨਹੀਂ, ਜਿਹੜਾ ਜ਼ਿਮੀਂਦਾਰ ਆਪਣੀ ਜ਼ਮੀਨ ਦੇਣਾ ਚਾਹੇਗਾ ਉਹਦੀ ਜ਼ਮੀਨ ਲਈ ਜਾਏਗੀ। ਪਰ ਜਿਵੇਂ ਵੀਰ ਨੇ ਕਿਹਾ, ਸਰਦਾਰ ਸਾਹਿਬ ਨੇ ਕਿਹਾ, ਤਹਿਸੀਲਦਾਰਾਂ ਨੂੰ ਨੋਟਿਸ ਜਾਰੀ ਕਰਤੇ ਨੇ ਵੀ ਇਹ ਜ਼ਮੀਨ ਵੇਚ ਨਹੀਂ ਸਕਦੇ, ਇਹ ਲੋਨ ਨਹੀਂ ਲੈ ਸਕਦੇ। ਇਹ ਫਿਰ ਇਹ ਪਾਲਿਸੀਆਂ ਕੀ ਨੇ? ਇੱਕ ਪਾਸੇ ਤੁਸੀਂ ਦੋਹਰੀ ਨੀਤੀ ਏ, ਇੱਕ ਪਾਸੇ ਤੁਸੀਂ ਕਹਿ ਰਹੇ ਵੀ ਜ਼ਿਮੀਂਦਾਰ ਜ਼ਮੀਨ ਦਾ ਮਾਲਕ ਕੁਝ ਵੀ ਕਰ ਸਕਦਾ, ਪਰ ਦੂਸਰੇ ਪਾਸੇ ਉਹਦੇ ਉੱਤੇ ਕੁੰਡਾ ਵੀ ਲਾਇਆ ਜਾ ਰਿਹਾ। ਕਿਉਂ ਲਾਇਆ ਜਾ ਰਿਹਾ? ਸੋ Bhagwant Mann ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਵੀ ਪਹਿਲੀਆਂ ਜਿਹੜੀਆਂ ਤੁਸੀਂ ਸਟੇਟਮੈਂਟਾਂ ਦਿੱਤੀਆਂ, ਜਦੋਂ ਤੁਸੀਂ ਐਮਪੀ ਸੋ, ਘੱਟੋ ਘੱਟ ਉਹ ਸੁਣ ਕੇ, ਜਿਵੇਂ ਵੀਰ ਨੇ ਕਿਹਾ ਸੀ ਵੀ ਦਿਲ ਤੇ ਹੱਥ ਰੱਖ ਕੇ ਕਹਿ ਦਿਓ ਵੀ ਇਹ ਪਾਲਿਸੀ ਸਹੀ ਏ, ਇਹ ਪੰਜਾਬ ਪੱਖੀ ਏ। ਲੋਕਾਂ ਨੇ ਤੁਹਾਨੂੰ ਬੜੇ ਚਾਵਾਂ ਦੇ ਨਾਲ ਚੁਣਿਆ, ਤੁਹਾਡੇ ਨਾਂ ਨੂੰ ਵੋਟ ਪਈ। 92 94, ਹੁਣ ਦੀ ਗੱਲ ਕਰੀਏ, ਜਿਮਨੀ ਚੋਣਾਂ ਜਿੱਤ ਕੇ 92 94 ਐਮਐਲਏ, ਇੱਕ ਹਿਸਟਰੀ ਬਣੀ। ਪਰ ਸਮਾਂ ਬੜਾ ਥੋੜਾ ਰਹਿ ਗਿਆ ਵੀ ਪੰਜਾਬ ਪੱਖੀ ਪਾਲਿਸੀਆਂ ਆਉਣਗੀਆਂ ਤੇ ਲੋਕ ਫਿਰ ਤੁਹਾਨੂੰ ਮੌਕਾ ਦੇ ਸਕਦੇ ਨੇ, ਤੇ ਜੇ ਪੰਜਾਬ ਵਿਰੋਧੀ ਪਾਲਿਸੀਆਂ ਰਹੀਆਂ, ਜੇ ਤੁਸੀਂ ਦਿੱਲੀ ਵਾਲਿਆਂ ਨੂੰ ਖੁਸ਼ ਕਰਦੇ ਰਹੇ, ਤੇ ਯਾਦ ਰੱਖਿਆ ਜੇ ਜ਼ਿਮੀਂਦਾਰ ਆ ਜਿੰਨੇ ਨੇ, ਇਹ ਜ਼ਮੀਨਾਂ ਕਰਕੇ ਜ਼ਿਮੀਂਦਾਰ ਨੇ। ਜਦੋਂ ਜ਼ਮੀਨਾਂ ਨਹੀਂ ਰਹੀਆਂ ਤੇ ਜ਼ਿਮੀਂਦਾਰ ਕਾਹਦੇ ਰਹੇ? ਸੋ ਅੱਜ ਮੁੱਦਾ ਅਣਖ ਦਾ ਬਣ ਗਿਆ। ਇਹ ਲੋਕ ਤੇ ਵੇਖੋ ਵੱਟ ਵੱਢਣ ਤੋਂ ਕਤਲ ਕਰ ਦਿੰਦੇ ਨੇ, ਕਿ ਨਹੀਂ ਵੀਰ ਜੀ? ਇੱਕ ਵੱਟ ਛਾਂਗਣ ਤੋਂ ਹੀ ਲੜਾਈਆਂ ਕਤਲ ਹੋ ਜਾਂਦੇ ਨੇ, ਤੇ ਜੇ ਕੋਈ ਸਾਰੀ ਪੈਲੀ ਨੱਪਣ ਆਊਗਾ ਤਾਂ ਫਿਰ ਕੀ ਹੋਊ?
ਬਿਲਕੁਲ ਬਿਲਕੁਲ, ਛਾਂਗਣ ਤੋਂ ਜੀ ਹੋ ਜਾਂਦੇ ਆ। ਨਹੀਂ ਨੱਪਣ ਦਿਆਂਗੇ ਜੀ ਬਿਲਕੁਲ। ਮੈਂ ਤੁਹਾਨੂੰ ਅੱਗੇ ਦੱਸ ਕੇ ਹਟਿਆ ਵੀ ਅਸੀਂ ਤਾਂ ਤਿਆਰ ਬੈਠੇ ਆ ਮਰਨ ਤੇ ਮਰਾਉਣ ਵਾਸਤੇ।
ਹਾਂ,
ਸਾਡੇ ਬਜ਼ੁਰਗ, ਮੈਂ ਤੁਹਾਨੂੰ ਇੱਕ ਵਾਰੀ,
ਜ਼ਿਮੀਂਦਾਰ ਜ਼ਮੀਨ ਹੀ ਮਰਨ ਵਾਸਤੇ ਉਹਦੇ ਕੋਲ, ਅਮੀਰ ਬੰਦੇ ਕੋਲ ਸ਼ੈਲਰ ਹੋਣਗੇ, ਪੰਪ, ਮਰਨ ਨੂੰ ਬੜੀਆਂ ਥਾਵਾਂ ਨੇ, ਪਰ ਉਹਦੇ ਕੋਲ, ਜ਼ਿਮੀਂਦਾਰ ਕੋਲ 2-4 ਕਿੱਲੇ ਨੇ ਮਰਨ ਨੂੰ।
ਬਿਲਕੁਲ ਬਿਲਕੁਲ, ਸਾਡੇ ਕੋਲ ਜ਼ਮੀਨਾਂ ਹੀ ਆ। ਮੈਂ ਤੁਹਾਨੂੰ ਦੱਸਦਾ, ਇੱਕ ਵਾਰੀ ਪੁਰਾਣੀ ਗੱਲ ਆ, ਅਸੀਂ ਖੇਤ ਸੀ ਤੇ ਸਾਡਾ ਗਵਾਂਢੀ ਨੇ ਖਾਲੇ ਦੇ ਵਿੱਚੋਂ ਸਾਡੇ ਵਾਲੇ ਬੰਨੇ ਇੱਕ ਟੱਪਾ ਚੱਕ ਕੇ ਆਪਦੇ ਵਾਲੇ ਪਾਸੇ ਲਾ ਲਿਆ ਸੀ ਤੇ ਬਾਪੂ ਸਾਡਾ ਕਹੀ ਮਾਰ ਦੇਣ ਲੱਗਾ ਸੀ ਉਹਦੇ। ਤੁਸੀਂ ਇਹ ਸੋਚੋ ਕਿ ਇੱਕ ਟੱਪਾ ਲਾਉਣ ਤੇ ਜਿਹੜਾ ਇੰਨਾ ਗੁੱਸਾ ਆ ਗਿਆ ਤੇ ਜ਼ਮੀਨ ਕਿਵੇਂ ਖੋਹਣ ਦੇਵਾਂਗੇ ਅਸੀਂ, ਇਹ ਸੋਚੋ ਤੁਸੀਂ।
ਬਿਲਕੁਲ ਬਿਲਕੁਲ।
ਇਹ ਤਾਂ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ, Bhagwant Mann ਨੂੰ ਸੋਚਣਾ ਚਾਹੀਦਾ। ਜੇ ਪੰਜਾਬ ਦੇ ਵਿੱਚ ਰਹਿਣਾ ਚਾਹੁੰਦੇ ਹੋ ਮੁੱਖ ਮੰਤਰੀ ਸਾਹਿਬ, ਤਾਂ ਆਹ ਜਿਹੜੀਆਂ ਪਾਲਿਸੀਆਂ ਪੁਲਸੀਆਂ ਤੁਸੀਂ ਬਣਾਈਆਂ ਨਾ, ਇਹਨਾਂ ਨੂੰ ਰੱਦ ਕਰ ਦਿਓ। ਜਿਵੇਂ ਪਹਿਲੀਆਂ ਗੱਲਾਂ ਅੱਜ ਤੁਸੀਂ ਬਿਆਨਬਾਜ਼ੀ ਕਰ ਦਿੰਦੇ ਹੋ, ਰਾਤ ਨੂੰ ਮੁੱਕਰ ਜਾਂਦੇ ਹੋ, ਦੂਜੇ ਦਿਨ ਫਿਰ ਨਵਾਂ ਬਿਆਨ ਦੇ ਦਿੰਦੇ ਹੋ। ਇਹ ਉਸੇ ਤਰ੍ਹਾਂ ਇਹ ਕਰਦੇ ਨੇ ਹੁਣ ਵੀ, ਜਿਵੇਂ ਪਹਿਲੀਆਂ ਗੱਲਾਂ ਇਹਨਾਂ ਨੇ ਰੱਦ ਕਰਕੇ ਅੱਜ ਬਿਆਨ ਦਿੱਤਾ, ਅਗਲੇ ਦਿਨ ਰੱਦ। ਠੀਕ ਹੈ, ਉਹ ਚੀਜ਼ ਕਰ ਦੇਣ ਤੇ ਬਚ ਜਾਣਗੇ।
ਬਿਲਕੁਲ ਜੀ। ਤੁਸੀਂ ਪਹਿਲਾਂ ਦਿੱਲੀ ਅੰਦੋਲਨ ਵੇਖਿਆ, ਇਹੋ ਕਿਸਾਨ ਸਨ, ਇਹਨਾਂ ਨੇ ਜ਼ਮੀਨਾਂ ਬਚਾਉਣ ਦੇ ਲਈ ਸਾਲ ਡੇਢ ਸਾਲ ਉੱਥੇ ਗਾਲਿਆ, ਸ਼ਹਾਦਤਾਂ ਵੀ ਦਿੱਤੀਆਂ, ਆਖਰਕਾਰ ਜ਼ਮੀਨਾਂ ਬਚਾ ਕੇ ਮੁੜੇ। ਪਰ ਮਤਾ ਸੋਚੋ ਵੀ ਇਸ ਵਾਰ ਇਹੋ ਜਿਹੀਆਂ ਪਾਲਿਸੀਆਂ ਜਿਨ੍ਹਾਂ ਨੂੰ ਲੋਕ ਪੰਜਾਬ ਮਾਰੂ ਪਾਲਿਸੀਆਂ ਕਹਿ ਰਹੇ ਨੇ, ਸੋ ਤਵੱਜੋ ਦਿੱਤੀ ਜਾਏ ਇਹਨਾਂ ਵੱਲ। ਅੱਜ ਪੰਜਾਬ ਦਾ ਹਰੇਕ ਕਿਸਾਨ ਜਿਹੜਾ ਇਸ ਗੱਲ ਤੋਂ ਖਫਾ ਹੈ ਵੀ ਕਿਸਾਨ ਵੇਖੋ ਜ਼ਮੀਨ ਨੂੰ ਆਪਣਾ ਮਾਂ ਬਾਪ ਮੰਨਦਾ, ਮਾਈ ਬਾਪ ਮੰਨਦਾ, ਜ਼ਮੀਨ ਨੂੰ ਦੂਸਰਾ ਖਸਮ ਮੰਨਿਆ ਜਾਂਦਾ, ਕਿਉਂਕਿ ਜ਼ਮੀਨ ਹੋਏਗੀ ਕਿਸੇ ਅੱਗੇ ਹੱਥ ਨਹੀਂ ਅੱਡਣਾ ਪੈਂਦਾ। ਜ਼ਮੀਨ ਨੂੰ ਦੂਸਰਾ ਖਸਮ ਵੀ ਕਿਹਾ ਗਿਆ। ਪਰ ਜ਼ਮੀਨਾਂ ਦੀ ਖਾਤਰ ਜਿਵੇਂ ਬਾਪੂ ਨੇ ਵੀ ਕਹਿ ਦਿੱਤਾ ਵੀ ਨਹੀਂ, ਇਹ ਤੇ ਫਿਰ ਸਿਰ ਧੜ ਦੀ ਲਾਉਣੀ ਪਏਗੀ ਫਿਰ, ਹਨਾ। ਸੋ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਕੋਈ ਜਿਵੇਂ ਸਰਦਾਰ ਸਾਹਿਬ ਨੇ ਕਿਹਾ ਵੀ ਇੱਕ ਕਿਸਾਨ ਵੀਰ ਨੇ ਚੈਨਲਾਂ ਤੇ ਕਿਹਾ ਵੀ ਫਿਰ ਪੋਸਟਮਾਰਟਮ ਕਈ ਦਿਨ ਹੋਣਗੇ। ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਧਰਤੀ ਤੇ ਖੂਨ ਖਰਾਬਾ ਹੋਵੇ, ਕਿਉਂਕਿ ਇਹ ਪੰਜਾਬ ਨੇ ਪਹਿਲਾਂ ਬੜੇ ਸੰਤਾਪ ਝੱਲੇ ਨੇ। ਪਰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਤੁਹਾਨੂੰ ਲੋਕਾਂ ਨੇ ਚਾਵਾਂ ਨਾਲ ਚੁਣਿਆ ਸੀ ਵੀ ਪੰਜਾਬ ਤਰੱਕੀਆਂ ਦੇ ਰਾਹ ਤੇ ਜਾਵੇ, ਪਰ ਆਹ ਤਰੱਕੀਆਂ ਵਾਲੇ ਰਾਹ ਨਹੀਂ ਗਏ। ਸੋ ਖੇਤੀ ਪ੍ਰਧਾਨ ਸੂਬਾ ਸੀ, ਖੇਤੀ ਦੇ ਅਨੁਕੂਲ ਤੁਸੀਂ ਪਾਲਿਸੀਆਂ ਲੈ ਕੇ ਆਉਂਦੇ, ਖੇਤੀ ਦੇ ਅਨੁਕੂਲ ਫੈਕਟਰੀਆਂ ਲੈ ਕੇ ਆਉਂਦੇ, ਅਸੀਂ ਤੁਹਾਡੇ ਵਿਰੋਧੀ ਨਹੀਂ। ਕਿਤੇ ਦੇ ਵੇਖੋ ਟਮਾਟਰ ਰੁਲਦਾ ਪਿਆ, ਟਮਾਟਰ ਦੇ ਅਨੁਕੂਲ ਕੋਈ ਫੈਕਟਰੀ ਲੈ ਕੇ ਆਉਂਦੇ, ਸੋਸ ਬਣਾਉਣ ਵਾਲੀ ਆ। ਆਪਾਂ ਦੁਆਬੇ ਦੇ ਵਿੱਚ ਆਪਾਂ ਵੇਖਦੇ ਆ, ਹਰੀ ਮਿਰਚ, ਲਾਲ ਮਿਰਚ ਰੁਲਦੀ ਏ, ਆਲੂ ਰੁਲਦਾ, ਇੱਧਰ ਅਬੋਹਰ ਦੇ ਵਿੱਚ ਕਹੀਏ ਤੇ ਕਿੰਨੂ ਰੁਲਦਾ, ਕਿਤੇ ਨਾਸ਼ਪਤੀਆਂ ਰੁਲਦੀਆਂ। ਸੋ ਅਸੀਂ ਤੇ ਚਾਹੁੰਦੇ ਵੀ ਪੰਜਾਬ ਦੇ ਵਿੱਚ ਖੇਤੀ ਪ੍ਰਧਾਨ ਸੂਬਾ, ਖੇਤੀ ਦੇ ਅਨੁਕੂਲ ਫੈਕਟਰੀਆਂ ਆਉਣ, ਚੰਗੀਆਂ ਪਾਲਿਸੀਆਂ ਲੈ ਕੇ ਆਓ ਵੀ ਲੋਕ ਤੁਹਾਨੂੰ ਰਹਿੰਦੀ ਜ਼ਿੰਦਗੀ ਤੱਕ ਚੇਤੇ ਕਰਨ। ਕੋਈ ਇਹੋ ਜਿਹੀ ਵੇਖੋ, ਦੋ ਜਣਿਆਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ, ਚੰਗੀਆਂ ਪਾਲਿਸੀਆਂ ਲਿਆਉਣ ਵਾਲਿਆਂ ਤੇ ਮਾੜਿਆਂ ਨੂੰ। ਸੋ ਵੇਖੋ ਤੁਸੀਂ ਹਿਸਟਰੀ ਦੇ ਵਿੱਚ ਕਿੱਥੇ ਆਪਣਾ ਨਾਂ ਦਰਜ ਕਰਾਉਣਾ, ਚੰਗਿਆਂ ਦੇ ਵਿੱਚ ਕਰਾਉਣਾ ਕਿ ਮਾੜਿਆਂ ਦੇ ਵਿੱਚ ਕਰਾਉਣਾ, ਇੰਨੇ ਤੁਸੀਂ ਸਮਝਦਾਰ ਹੋ। ਸੋ ਹੋਰ ਵੀ ਕਿਸਾਨ ਆਗੂ ਨੇ, ਉਹਨਾਂ ਦੇ ਨਾਲ ਵੀ ਇਸ ਮੁੱਦੇ ਤੇ ਗੱਲਬਾਤ ਜ਼ਰੂਰ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।